ਬੇਹੱਦ ਮਾੜੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ। ਬੀਪੀ ਲੋ, ਸ਼ੂਗਰ ਦੀ ਸਮੱਸਿਆ, ਲੀਵਰ ਦੇ ਵਿੱਚ ਪ੍ਰੋਬਲਮ, ਸਰੀਰ ਦੇ ਵਿੱਚ ਦਰਦ, ਅਜਿਹੀਆਂ ਸਮੱਸਿਆਵਾਂ ਦੇ ਨਾਲ ਹਰ ਦਿਨ ਜਗਜੀਤ ਸਿੰਘ ਡੱਲੇਵਾਲ ਜੂਝ ਰਹੇ ਨੇ। 27ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ ਤੇ ਅੱਜ ਡਾਕਟਰਾਂ ਦੀ ਟੀਮ ਦੇ ਵੱਲੋਂ ਚੈੱਕਅਪ ਕਰਨ ਤੋਂ ਬਾਅਦ ਜੋ ਕੁਝ ਕਿਹਾ, ਉਸ ਨੂੰ ਸੁਣ ਕੇ ਹਰ ਇੱਕ ਨੂੰ ਝਟਕਾ ਜ਼ਰੂਰ ਲੱਗਿਆ। ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ।
ਰਹੀ ਹੈ, ਸਿੱਧਾ ਲੈ ਕੇ ਚੱਲਦੇ ਹਾਂ।
ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਨੇ ਪੂਰਾ। ਅਸੀਂ ਰੋਜ਼ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਪੂਰਾ ਚਰਚਾ ਕਰਦੇ ਹਾਂ ਕਿ ਕਿੱਦਾਂ ਦੀ ਉਹਨਾਂ ਦੀ ਸਥਿਤੀ ਹੈ। ਸਾਰੇ ਸਪੈਸ਼ਲਿਸਟ, ਸਾਡੇ ਡਾਕਟਰਸ, ਅਸੀਂ ਇਸ ਗੱਲ ਤੇ ਵਿਚਾਰ ਕਰਦੇ ਹਾਂ। ਜੇ ਮੈਂ ਅੱਜ ਦਾ ਤੁਹਾਨੂੰ ਅਪਡੇਟ ਦਵਾਂ ਤਾਂ ਅੱਜ ਜਦੋਂ ਅਸੀਂ ਫਿਜ਼ੀਕਲ ਐਗਜ਼ਾਮੀਨੇਸ਼ਨ ਕੀਤਾ, ਉਹਨਾਂ ਦੇ ਹੱਥ ਪੈਰ ਠੰਡੇ ਸੀਗੇ, ਅਨੀਮੀਆ ਕਰਕੇ ਪੇਲਰ ਕਾਫੀ ਜ਼ਿਆਦਾ ਪ੍ਰੋਮੀਨੈਂਟ ਸੀਗਾ, ਉਹਨਾਂ ਦੇ ਨਰਵਸ ਸਿਸਟਮ ਤੇ ਇਫੈਕਟ ਪੈ ਰਿਹਾ ਸਟਾਰਵੇਸ਼ਨ ਕਰਕੇ, ਤਾਂ ਕਿ ਉਹਨਾਂ ਦੇ ਜਦੋਂ ਜਿਹੜੇ ਰਿਫਲੈਕਸਿਸ ਸੀਗੇ ਉਹ ਕਾਫੀ ਸਲੋ ਸੀਗੇ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਵਾਈਟਲਸ ਦੀ ਤਾਂ ਉਹਨਾਂ ਦਾ ਬੀਪੀ ਕਾਫੀ ਫਲਕਚੁਏਟ ਕਰ ਰਿਹਾ। ਕਿਸੇ ਆਮ ਬੰਦੇ ਲਈ, ਘੁੰਮਣ ਫਿਰਨ ਵਾਲੇ ਬੰਦੇ ਲਈ ਬੀਪੀ ਫਲਕਚੁਏਟ ਕਰਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਪਰ ਡੱਲੇਵਾਲ ਸਾਹਿਬ ਜੀ ਜੋ ਉਸ ਬਹੁਤ ਲੰਬੇ ਸਮੇਂ ਤੋਂ ਸਟਾਰਵੇਸ਼ਨ ਤੇ ਨੇ, ਲੰਮੇ ਪਏ ਹੋਏ ਨੇ, ਉਹਨਾਂ ਲਈ ਫਲਕਚੁਏਟ ਕਰਨਾ ਇਹ ਕਾਫੀ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ। ਉਹਨਾਂ ਦਾ ਆਰਥੋਸਟੈਟਿਕ ਹਾਈਪੋਟੈਂਸ਼ਨ ਵੀ ਪੋਜ਼ਿਟਿਵ ਆ ਰਿਹਾ, ਜਿਹਦਾ ਮਤਲਬ ਕਿ ਬਾਡੀ 'ਚ ਪ੍ਰੋਟੀਨ ਤੇ ਫਲੂਇਡ ਦੋਨਾਂ ਦੀ ਕਮੀ ਹੋਣ ਕਰਕੇ ਉਹਨਾਂ ਦਾ ਬੀਪੀ ਜਿਹੜਾ ਕਿ ਘੱਟ ਚੱਲ ਰਿਹਾ, ਉਹ ਇੰਨਾ ਡਰਾਸਟਿਕਲੀ ਡਿੱਗ ਜਾਂਦਾ ਹੈ ਕਿ ਸਾਨੂੰ ਚਿੰਤਾ ਇੰਨੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਦੋ ਚਾਰ ਵਾਰੀ ਇਹ ਇਨਸੀਡੈਂਟ ਸਾਡੇ ਨਾਲ ਹੋ ਚੁੱਕੇ ਆ। ਇਸ ਲਈ ਅਸੀਂ ਉਹਨਾਂ ਨੂੰ ਐਡਵਾਈਸ ਕੀਤਾ ਕਿ ਉਹ ਬਾਹਰ ਨਾ ਆਉਣ, ਅੰਦਰ ਹੀ ਰਹਿਣ, ਪਰ ਅੱਜ ਜਿੱਦਾਂ ਮੈਂ ਸੁਣ ਰਿਹਾ ਸੀ, ਉਹ ਚਾਹੁੰਦੇ ਨੇ ਕਿ ਸਾਰਿਆਂ ਨੂੰ ਮਿਲ ਸਕਣ। ਉਸ ਤੋਂ ਬਾਅਦ ਜੇ ਮੈਂ ਰਿਪੋਰਟਾਂ ਦੀ ਗੱਲ ਕਰਾਂ, ਉਹਨਾਂ ਦੇ LFT ਡੀਰੇਂਜ ਨੇ, ਮਤਲਬ ਕਿ ਉਹਨਾਂ ਦੇ ਲਿਵਰ ਦੇ ਫੰਕਸ਼ਨ ਸਾਰੇ ਖਰਾਬ ਆ ਰਹੇ ਨੇ, GFR ਘਟਿਆ ਹੋਇਆ, ਇਲੈਕਟ੍ਰੋਲਾਈਟ ਇੰਬੈਲੈਂਸ ਹੋਏ ਹੋਏ ਨੇ, ਜਿਹਦੇ ਕਿ ਸਾਨੂੰ ਕਾਫੀ ਡਰ ਰਹਿੰਦੇ ਨੇ, ਜਿੱਦਾਂ ਕਿ ਨੀਂਦ ਖਰਾਬ ਹੁੰਦੀ ਹੈ, ਕੜਾ ਨੂੰ ਰਹਿੰਦਾ ਹੈਗਾ ਕਾਰਡੀਅਕ ਅਰੈਸਟ ਦਾ, ਜਿਹਨੂੰ ਕਿ ਆਪਾਂ ਸਾਇਲੈਂਟ ਹਾਰਟ ਅਟੈਕ ਵੀ ਕਹਿ ਦਿੰਦੇ ਆ। ਇਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਤੁਹਾਨੂੰ ਸਮਝਾਵਾਂ ਕਿ ਰਿਪੋਰਟਾਂ ਇੰਨੇ ਜ਼ਿਆਦਾ ਵੱਡੇ ਸਟਾਰਵੇਸ਼ਨ ਤੋਂ ਬਾਅਦ ਰਿਪੋਰਟਾਂ ਇੰਨੀ ਸਵੀਅਰਲੀ ਨਹੀਂ ਸਾਨੂੰ ਦੱਸਣਗੀਆਂ ਜੋ ਉਹਨਾਂ ਦੀ ਕੰਡੀਸ਼ਨ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਤੁਹਾਨੂੰ ਸਾਰਾ ਪਤਾ ਲੱਗ ਜਾਏਗਾ। ਜੇ ਆਪਾਂ ਕ੍ਰੈਟਿਨ ਦੀ ਗੱਲ ਕਰੀਏ, ਆਪਾਂ ਨੂੰ ਪਤਾ ਲੱਗਦਾ ਹੈ ਕਿ ਕਿੱਦਾਂ ਉਹ ਕਿਡਨੀ ਦਾ ਫੰਕਸ਼ਨ ਦੱਸਦਾ ਹੈ, ਪਰ ਉਹਨਾਂ ਦਾ ਮਸਲ ਮਾਸ ਇੰਨਾ ਘਟ ਚੁੱਕਿਆ ਕਿ ਕ੍ਰੈਟਿਨ ਦਾ ਲੈਵਲ ਦਾ ਸੋਰਸ ਹੀ ਬਹੁਤ ਘੱਟ ਹੈ ਕਿ ਉਹ ਇੰਨਾ ਉੱਤੇ ਨਹੀਂ ਆਏਗਾ ਜਿੰਨਾ ਕਿ ਕਿਡਨੀ ਦਾ ਹਾਨੀ ਉਹਨਾਂ ਨੂੰ ਹੋ ਚੁੱਕੀ ਹੈ। ਇਸ ਕਰਕੇ ਆਪਾਂ ਰਿਪੋਰਟਾਂ ਤੋਂ ਇੰਨਾ ਅੰਦਾਜ਼ਾ ਨਹੀਂ ਲਾ ਸਕਦੇ ਕਿ ਜਿੰਨੀ ਉਹਨਾਂ ਦੀ ਸਵੀਅਰ ਅੱਜਕੱਲ ਕੰਡੀਸ਼ਨ ਹੈ। ਇਹੋ ਜਿਹੇ ਪੇਸ਼ੈਂਟ ਨੂੰ ਅਸੀਂ ICU 'ਚ ਟਰੀਟ ਕਰਦੇ ਹਾਂ, ਹੀਮੋਡਾਇਨਾਮਿਕਲੀ ਅਨਸਟੇਬਲ ਕਹਿ ਕੇ ਟਰੀਟ ਕਰਦੇ ਹਾਂ ਕਿ ਜਿੰਨੀ ਉਹਨਾਂ ਦੀ ਕ੍ਰਿਟੀਕਲ ਕੰਡੀਸ਼ਨ ਹੈ, ਉਹਨਾਂ ਦਾ ਸਰੀਰ ਆਪਣੇ ਆਪ ਨਾਲ ਲੜ ਰਿਹਾ, ਆਪਣੇ ਅਖੀਰਲੇ ਪੈਂਤਰੇ ਵਰਤ ਰਿਹਾ ਕਿ ਕਿੱਦਾਂ ਮੈਂ ਸਹੀ ਰਹਿ ਸਕਾਂ। ਆਪਾਂ ਨੂੰ ਰੱਬ ਦਾ ਸ਼ੁਕਰ ਮਨਾਉਣਾ ਚਾਹੀਦਾ ਜਿਹੜੇ ਵੀ ਉਹ ਪਲ ਕੱਟ ਰਹੇ ਨੇ। ਅਸੀਂ ਤਾਂ ਹੀ ਹਰੇਕ ਵਾਰੀ ਵਾਰਨ ਕਰਦੇ ਹਾਂ ਕਿ ਕਿਸੇ ਵੀ ਵਕਤ ਕੁਝ ਵੀ ਹੋ ਸਕਦਾ ਹੈ, ਕਿਉਂਕਿ 7 ਦਿਨ ਤੋਂ ਬਾਅਦ ਸਾਡੀ ਸਟੱਡੀ ਕਹਿੰਦੀ ਹੈ ਕਿ ਕਾਰਡੀਅਕ ਅਰੈਸਟ, ਜਿਹੜਾ ਬੰਦਾ ਇੰਨੇ ਦਿਨਾਂ ਤੋਂ ਭੁੱਖਾ ਹੈ, ਇੰਨੇ ਦਿਨਾਂ ਤੋਂ ਸਟਾਰਵੇਸ਼ਨ ਤੇ ਹੈ, 7 ਦਿਨਾਂ ਤੋਂ ਬਾਅਦ ਕਾਰਡੀਅਕ ਅਰੈਸਟ ਦਾ ਚਾਂਸਸ ਬਹੁਤ ਜ਼ਿਆਦਾ, ਰਿਸਕ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇਸ ਕਰਕੇ ਉਹਨਾਂ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਹੈ ਤੇ ਅਸੀਂ ਉਹਨਾਂ ਨੂੰ ਰੋਜ਼ ਮੋਨੀਟਰ ਕਰ ਰਹੇ ਹਾਂ ਤੇ ਚਰਚਾ ਕਰ ਰਹੇ ਹਾਂ ਆਪਣੇ ਡਾਕਟਰ ਸਾਹਿਬ ਨਾਲ।
मैं निवेदन करूंगा अमरजीत सिंह राड़ा जी, वो अपनी बात रखेंगे संक्षिप्त शब्दों में। अमरजीत सिंह जी।
ਪੱਤਰਕਾਰ ਦੋਸਤੋ, ਜਿਸ ਤਰ੍ਹਾਂ ਅਸੀਂ ਜਾਣਦੇ ਹੀ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਆਮਰਣ ਅਨਸ਼ਨ ਜਿਹੜਾ ਲਗਾਤਾਰ ਜਾਰੀ ਹੈ ਔਰ ਲਗਾਤਾਰ ਬਾਰਡਰਾਂ ਦੇ ਉੱਤੇ ਉਹਨਾਂ ਦੇ ਲਈ ਕਿਸਾਨ ਜਿਹੜੇ ਉਹ ਇਕੱਠੇ ਹੋ ਰਹੇ ਆ। ਖਨੌਰੀ ਬਾਰਡਰ ਤੇ ਅੱਜ ਦੀ ਤੁਸੀਂ ਸਥਿਤੀ ਦੇਖੀ ਹੈ ਕਿ ਹਜ਼ਾਰਾਂ ਲੱਖਾਂ ਕਿਸਾਨ ਜਿਹੜਾ ਅੱਜ ਬਾਰਡਰਾਂ ਵੱਲ ਵਧ ਰਿਹਾ ਹੈ, ਪਰ ਜਿਹੜੀ ਸਰਕਾਰ ਹੈ ਉਹ ਟਸ ਤੋਂ ਮਸ ਨਹੀਂ ਹੋ ਰਹੀ। ਆਮ ਲੋਕਾਂ ਦਾ, ਕਿਸਾਨਾਂ ਦਾ ਸੋਚਣਾ ਜਿਹਦੀ ਜ਼ਿੰਮੇਵਾਰੀ ਹੈ, ਪਰ ਉਹ ਤਾਨਾਸ਼ਾਹੀ ਰਵੱਈਆ ਜਿਹੜਾ ਹੈ ਉਹ ਲਗਾਤਾਰ ਰਾਜ ਹੱਠ ਦੀ ਗੱਲ ਜਿਹੜੀ ਹੈ ਲਗਾਤਾਰ ਮੋਦੀ ਸਾਹਿਬ ਉਹ ਕਰ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਸ਼ਹੀਦੀ ਦਿਹਾੜੇ ਜਿਹੜੇ ਹੈ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪ ਦਾ ਪਰਿਵਾਰ ਜਿਹੜਾ ਹੈ, ਸਮੁੱਚਾ ਪਰਿਵਾਰ ਇਹਨਾਂ ਦਿਨਾਂ ਦੇ ਵਿੱਚ ਪੰਥ ਤੋਂ, ਕੌਮ ਤੋਂ, ਲੜਨ ਵਾਲੇ ਲੋਕਾਂ ਤੋਂ, ਤੁਹਾਡੀਆਂ ਹੱਕਾਂ ਲਈ ਨਿਛਾਵਰ ਕਰ ਦਿੱਤਾ। ਔਰ ਲਗਾਤਾਰ ਜਿਹੜਾ ਸਭਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ, ਪਰ ਇਹਦੇ ਨਾਲ ਪੰਜਾਬ ਹਰਿਆਣੇ ਦੇ ਜਿੰਨੇ ਵੀ ਦਰਦ ਰੱਖਣ ਵਾਲੇ ਸਾਡੇ ਲੋਕ ਹੈ, ਮਜ਼ਦੂਰ ਹੈ, ਕਿਸਾਨ ਹੈ, ਉਹ ਬਾਰਡਰਾਂ ਵੱਲ ਵੀ ਆਪਣੀ ਜਿਹੜੀ ਹੈ ਉਹ ਸ਼ਮੂਲੀਅਤ ਕਰ ਰਹੇ ਹੈ। ਇਸੇ ਤਰ੍ਹਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 24 ਤਰੀਕ ਨੂੰ ਕਾਲਜ, ਯੂਨੀਵਰਸਿਟੀਆਂ, ਪਿੰਡ ਪੱਧਰ ਤੇ, ਤਹਿਸੀਲ ਪੱਧਰ ਦੇ ਉੱਤੇ, ਜ਼ਿਲ੍ਹਿਆਂ ਦੇ ਵਿੱਚ ਪੰਜਾਬ ਨੂੰ ਛੱਡ ਕੇ, ਜਿੱਦਾਂ ਕਿ ਮੈਂ ਪਹਿਲਾਂ ਕਿਹਾ ਕਿ ਪੰਜਾਬ ਦੇ ਵਿੱਚ ਸ਼ਹੀਦੀ ਦਿਹਾੜੇ ਜਿਹੜੇ ਮਨਾਏ ਜਾ ਰਹੇ ਹੈ, ਇੱਥੇ ਬਾਰਡਰ ਦੇ ਉੱਤੇ ਵੀ ਜਿਹੜੇ ਲੋਕ ਹੈ ਆਪਦੀ ਸ਼ਮੂਲੀਅਤ ਕਰ ਰਹੇ ਹੈ। ਇਸ ਕਰਕੇ ਪੂਰੇ ਭਾਰਤ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਡੱਲੇਵਾਲ ਸਾਹਿਬ ਵੱਲੋਂ ਅਸੀਂ ਸਾਰੇ ਸਮੁੱਚਤਾ ਜਿੰਨੀ ਵੀ ਦੁਨੀਆ ਦੇ ਵਿੱਚ ਇਕਾਈ ਹੈ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਦੇ ਹੱਕ ਦੇ ਵਿੱਚ ਕੈਂਡਲ ਮਾਰਚ ਜਿਹੜੇ ਉਹ ਕੱਢੇ ਜਾਣ ਹਰ ਪੱਧਰ ਤੇ। ਦੂਸਰਾ ਜਿਹੜਾ ਪ੍ਰੋਗਰਾਮ ਹੈ, 26 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਫਿਰ ਪੰਜਾਬ ਨੂੰ, ਕਿਉਂਕਿ ਪੰਜਾਬ ਜਿਹੜਾ ਇਸ ਅੰਦੋਲਨ ਦੇ ਵਿੱਚ ਵੱਡੀ ਪੱਧਰ ਤੇ ਸ਼ਮੂਲੀਅਤ ਕਰ ਰਿਹਾ ਹੈ। 26 ਤਰੀਕ ਨੂੰ ਜਿਹੜੀ ਭੁੱਖ ਹੜਤਾਲ ਹੈ, ਜ਼ਿਲ੍ਹਾ ਹੈੱਡਕੁਆਟਰ ਤੇ ਤਹਿਸੀਲ ਪੱਧਰ ਦੇ ਉੱਤੇ 10 ਤੋਂ 4 ਵਜੇ ਤੱਕ ਉਹ ਭੁੱਖ ਹੜਤਾਲ ਜਿਹੜੀ ਹੈ ਪੂਰੇ ਭਾਰਤ ਦੇ ਵਿੱਚ ਰੱਖੀ ਜਾਵੇਗੀ। ਹੁਣ ਮੈਂ ਬੇਨਤੀ ਕਰਾਂ ਮੰਨੂ ਕੋਹਾੜ ਜੀ ਜਿਹੜੀ ਅਗਲੀ ਬੇਨਤੀ ਕਰਨਗੇ।
साथियों, दो तीन छोटी छोटी बातें, बड़ी महत्वपूर्ण बातें हैं, वो आपके बीच में रखनी है। उससे पहले मैं निवेदन करूंगा, जो हमारे बाकी साथी हैं, एक बार वो भी अपना जो उनका मुद्दा रखना है वो रख लें। उसके बाद डिटेल्ड में दो तीन बातें आपसे, बहुत जरूरी बातें साझा करनी है। आदरणीय इंद्रजीत सिंह कोटबुड्ढा जी।
ਪੱਤਰਕਾਰ ਸਾਥੀਓ, ਜਿਹੜੇ ਪ੍ਰੋਗਰਾਮ ਲੈ ਕੇ ਆਏ, ਉਹ ਅਮਰਜੀਤ ਸਿੰਘ ਰਲਾ ਨੇ ਦੱਸ ਹੀ ਦਿੱਤੇ ਤੁਹਾਨੂੰ। ਔਰ ਤੁਹਾਨੂੰ ਪਤਾ ਕਿ ਸ਼ਹੀਦੀ ਦਿਹਾੜਾ ਚੱਲ ਰਿਹਾ, ਸ਼ਹੀਦਾਂ ਦੀ ਵਿਰਾਸਤ ਦੇ ਜਿਹੜੇ ਵਾਰਸ ਦੋਨੋਂ ਫੋਰਮ ਵੱਡੇ ਪੱਧਰ ਤੇ 13 ਫਰਵਰੀ ਤੋਂ ਇਹਨਾਂ ਮੋਰਚਿਆਂ ਦੇ ਵਿੱਚ ਲੜ ਰਹੇ ਔਰ ਉਹਨਾਂ ਦੇ ਵਾਰਸ ਸਰਦਾਰ ਜਗਜੀਤ ਸਿੰਘ ਡੱਲੇਵਾਲ, ਅੱਜ ਇਹਨੂੰ 27 ਦਿਨ ਬੀਤ ਚੁੱਕੇ ਆ ਸ਼ਹਾਦਤ ਦੇ ਸਫ਼ਰ।